ਸੱਦਿਆ ਗਿਆ ਹੈ ਔਰ ਬੇਦਬੀਆਂ ਦੇ ਮਾਮਲੇ ਤੇ ਗੱਲ ਨੂੰ ਜਾਰੀ ਕੀ ਕਹਿਣਾ ਚਾਹੋਗੇ ਸਰ ਇਹ ਚੀਜ਼ ਬਹੁਤ ਪਹਿਲਾਂ ਹੋ ਜਾਣੀ ਚਾਹੀਦੀ ਸੀ ਜਿਹੜਾ ਅੱਜ ਸਾਡੀ ਕਾਰ ਕਰ ਰਿਹਾ ਹੈ ਉਹ ਇੰਤਜ਼ਾਰ ਕਰ ਰਿਹਾ ਮੈਂ ਡਰਨਾ ਚਲਦੀ ਹੈ ਇੱਕ ਸੇਮ ਦੇ ਮਾਹੌਲ ਦੇ ਵਿੱਚ ਜੇ ਹਰ ਬੰਦਾ ਇਹ ਚੀਜ਼ ਸੋਚੇ ਵੀ ਸਾਨੂੰ ਅਗਰ ਇਹ ਹਰਕਤ ਅਸੀਂ ਕਰਾਂਗੇ ਤਾਂ ਸਾਨੂੰ ਸਜ਼ਾ ਬੜੀ ਸਖਤ ਮਿਲੂਗੀ ਫੇਰੀ ਮੁਜਰਮ ਇਹ ਚੀਜ਼ਾਂ ਕਰਨ ਤੋਂ ਹਟਦੇ ਆ ਜੀ ਲੇਕਿਨ ਮਨਜਿੰਦਰ ਸਰਸਾ ਕੱਲ ਕਹਿ ਰਹੇ ਨੇ ਕਹਿੰਦੇ ਕਿ ਇਸ ਸਰਕਾਰ ਨੂੰ ਵੀ 3.5 ਸਾਲ ਦਾ ਸਮਾਂ ਲੱਗ ਗਿਆ ਇੰਨਾ ਲੇਟ ਕਿਉਂ ਕਿਉਂਕਿ ਵਾਅਦਾ ਤਾਂ ਕੀਤਾ ਗਿਆ ਸੀ ਜਲਦੋ ਜਲਦ ਕਾਰਵਾਈ ਹੋਏਗੀ ਹੋ ਤਾਂ ਗਈ ਨਾ ਜੀ ਹੈ ਤਾਂ ਹਜੇ ਸਰਕਾਰ ਹੀ ਉਦੋਂ ਤਾਂ ਸਰਸਾ ਸਾਹਿਬ ਵੀ ਇੱਥੇ ਹੁੰਦੇ ਸੀ ਚੰਡੀਗੜ੍ਹ 'ਚ ਹੀ ਪੂਰੇ 5 ਸਾਲ ਇੱਥੇ ਰਹੇ ਉਦੋਂ ਕਰਾ ਲੈਂਦੇ ਜੀ ਉਦੋਂ ਸਰਸਾ ਸਾਹਿਬ ਕਿੱਥੇ ਗਏ ਸੀ ਮੈਂ ਦੂਜੇ ਬੰਨੇ ਉਂਗਲ ਕਰਨੀ ਬਹੁਤ ਔਕੀ ਹੈ ਅਸੀਂ ਕਰਤਾ ਰਹੇ ਹਾਂ ਨਾ ਜੀ ਮਤਲਬ ਇੱਕ ਵਿਕਰਮਜੀਤ ਜੀ ਆ ਤੇ ਜਿਹੜੀ ਕਾਰਵਾਈ ਹੋਈ ਹੈ ਉਸ ਤੇ ਸਿਆਸਤ ਭੱਗੀ ਹੋਈ ਨਜ਼ਰ ਆਈ ਹੈ ਆਕਾਲੀ ਕਹਿੰਦੇ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ ਨਹੀਂ ਦੇਖੋ ਜੀ ਜੇ ਤਾਂ ਉਹਨਾਂ ਨੇ ਕੁਝ ਕੀਤਾ ਸਿੰਪਲ ਜੀ ਗੱਲ ਆ ਤਾਂ ਹੀ ਸ਼ੁੱਡ ਬੀ ਡੈਲਟ ਵਿਦ ਤੇ ਜੇ ਨਹੀਂ ਕੁਝ ਕੀਤਾ ਤਾਂ ਉਹਨਾਂ ਨੇ ਬਰੀ ਹੋ ਜਾਣਾ ਸਿੰਪਲ ਜੀ ਗੱਲ ਆ ਜੀ ਇਹਨੂੰ ਹੁਣ ਤੁਸੀਂ ਸਿਆਸਤ ਕਹਿ ਲਓ ਤੇ ਚਾਹੇ ਤੁਸੀਂ ਕਹਦੇ ਹੋ ਵੀ ਉਹਨਾਂ ਤੇ ਸਹੀ ਹੋਈ ਆ ਚਾਹ ਕੇ ਦੋ ਗਲਤ ਹੋਈ ਆ ਇਹ ਫੈਸਲਾ ਮਾਨਯੋਗ ਕੋਰਟਸ ਨੇ ਕਰਨਾ ਤੁਸੀਂ ਵੀ ਲੰਬਾ ਸਮਾਂ ਨਾਲ ਰਹੇ ਹੋ ਲੱਗਦਾ ਕਿ ਇਦਾਂ ਦੇ ਕੋਈ ਕੰਮ ਕੀਤਾ ਹੋਊਗਾ ਉਹਨਾਂ ਨੇ ਪਰ ਕਦੀ ਅਸੀਂ ਨਾਲ ਰਹੇ ਹਾਂ ਜੀ ਦੇਖੋ ਇੰਨੇ ਵੀ ਨਾਲ ਨਹੀਂ ਅਸੀਂ ਰਹੇ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ ਪਾਰਟੀ ਦੇ ਵਿੱਚ ਰਹੇ ਹਾਂ ਤੇ ਲੱਗਦਾ ਤਾਂ ਉਹ ਤੋਂ ਆਏ ਸੀ ਵੀ ਨਹੀਂ ਕੀਤਾ ਪਰ ਜੋ ਹੁਣ ਸਬੂਤ ਸਾਹਮਣੇ ਆ ਰਹੇ ਆ ਉਸ ਤੋਂ ਐਂ ਲੱਗਦਾ ਮੇਬੀ ਪੋਸੀਬਲ ਕਿਉਂਕਿ ਅਸੀਂ ਇੰਨੇ ਵੀ ਨੇੜੇ ਨਹੀਂ ਸੀ ਨਾ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ ਜੀ ਜੀ